ਕੀ ਤੁਹਾਨੂੰ ਪਤਾ ਹੈ ਅੱਜ ਨਰਕ ਚਤੁਰਦਸ਼ੀ, ਨਰਕ ਚੌਦਸ, ਯਮਦੀਪ ਦਾਨ ਦਿਨ ਹੈ। ਨਰਕ ਚਤੁਰਦਸ਼ੀ 'ਚ ਅਸੀਂ ਯਮਦੀਪ ਦਾਨ ਦੀ ਰਸਮ ਕਰਦੇ ਹਾਂ, ਪਰ ਇਹ ਸਿਰਫ ਚੌਦਸ ਦੀ ਰਾਤ ਨਹੀਂ ਹੈ। ਇਹ ਉਹ ਰਾਤ ਹੈ ਜਦੋਂ ਮਾਂ ਲਕਸ਼ਮੀ ਦੇ 14 ਰੂਪ ਧਰਤੀ ਤੇ ਪ੍ਰਗਟ ਹੁੰਦੇ ਆ। ਅੱਜ ਮੈਂ ਤੁਹਾਨੂੰ ਦੱਸਾਂਗੀ ਇੱਕ ਐਸਾ ਉਪਾਅ ਜੋ ਤੁਹਾਡੇ ਘਰ ਧਨ ਦੀ ਕਮੀ ਨਹੀਂ ਆਉਣ ਦੇਵੇਗਾ। ਸੱਚਮੁੱਚ ਦੀਵਾਲੀ ਦੇ ਨੇੜੇ ਤੇੜੇ ਲੱਭੇ ਹੀ ਮੈਨੂੰ ਉਹ ਉਪਾਅ ਹਨ ਜਾਂ ਲੋਕਾਚਾਰੀ ਟੋਟਕੇ ਜਿਹੜੇ ਧਨ ਨਾਲ ਸੰਬੰਧਿਤ ਆ, ਲਕਸ਼ਮੀ ਮਾਤਾ ਨੂੰ ਮਨਾਉਣ ਲਈ ਜਿਹੜੇ ਬੜੇ ਕਾਰਗਰ ਸਿੱਧ ਹੁੰਦੇ ਆ। ਮੈਂ ਨਾ ਤੁਹਾਨੂੰ ਇੱਕ ਰੇਅਰੈਸਟ ਟੂ ਰੇਅਰ ਉਪਾਅ ਦੱਸਣ ਜਾ ਰਹੀ ਹਾਂ। ਤੁਸੀਂ ਅੱਜ ਹੀ ਇਸ ਨੂੰ ਕਰਨਾ ਹੋਏਗਾ, ਇਹਦੀ ਬੁੱਕਤ ਅੱਜ ਹੀ ਹੈ, ਸੋ ਕਰ ਲੈਣਾ ਪਲੀਜ਼। 14 ਕੱਚੇ ਚੌਲਾਂ ਤੇ 14 ਚਿੱਟੀਆਂ ਕੌਡੀਆਂ ਦਾ ਅਦਭੁਤ ਸੰਗਮ ਦੱਸਣ ਜਾ ਰਹੀ ਹਾਂ, ਜੋ ਇੰਨਾ ਕਰਾਮਾਤੀ ਹੈ ਕਿ ਤੁਹਾਡੇ ਘਰ ਕਦੀ ਵੀ ਲਕਸ਼ਮੀ ਦੀ ਤੋਟ ਨਹੀਂ ਆਏਗੀ, ਭੰਡਾਰੇ ਭਰਪੂਰ ਰਹਿਣਗੇ। ਮੈਂ Dr 13 Kaur, ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਮੇਰੇ ਨਾਲ, ਕਿਉਂਕਿ ਉਪਾਅ ਦੇ ਨਾਲ ਨਾਲ ਇੱਕ ਅਮੋਲਕ ਗੁਰ ਵੀ ਮੈਂ ਦੱਸਾਂਗੀ। ਸੋ ਸੂਰਜ ਡੁੱਬਣ ਤੋਂ ਬਾਅਦ ਜੋ ਤੁਸੀਂ ਇਹ ਵਿਧੀ ਵਿਧਾਨ ਕਰਨਾ ਹੈ, ਸਮਾਂ ਰਹੇਗਾ ਸੂਰਜ ਅਸਤ ਹੋਣ ਤੋਂ ਬਾਅਦ ਦੀਪਦਾਨ ਦੇ ਸਮੇਂ ਸ਼ਾਂਤ ਮਨ ਨਾਲ ਤੁਸੀਂ ਇਹ ਵਿਧੀ ਕਰਨੀ ਆ। ਜਦੋਂ ਸੂਰਜ ਅਸਤ ਹੋ ਗਿਆ, ਜਦੋਂ ਰਾਤ ਦਾ ਪ੍ਰਕਾਸ਼ ਹੌਲੀ ਹੌਲੀ ਫੈਲ ਰਿਹਾ ਹੋਏਗਾ, ਰਾਤ ਸੰਘਣੀ ਹੋਣ ਜਾ ਰਹੀ ਹੋਏਗੀ, ਉਸ ਸਮੇਂ ਤੁਸੀਂ ਇਹ ਵਿਧੀ ਕਰਨੀ ਹੈ। ਤੁਹਾਨੂੰ ਕਿਤੇ YouTube channel ਤੇ ਨਹੀਂ ਇਹ ਮਿਲਣਾ ਪੂਰਾ ਵੀ ਜਿਹੜਾ ਮੈਂ ਲੋਕਾਚਾਰੀ ਉਪਾਅ ਦੱਸਣ ਲੱਗੀ ਹਾਂ। ਸਰਚ ਮਾਰਨੀ ਹੈ, ਮਾਰ ਕੇ ਦੇਖ ਲਿਓ। ਜੋ ਸਮੱਗਰੀ ਤੁਹਾਨੂੰ ਚਾਹੀਦੀ ਆ ਤੁਸੀਂ ਨੋਟ ਕਰ ਲਓ। 14 ਅਖੰਡਿਤ ਜਿਹੜੇ ਟੁੱਟੇ ਹੋਏ ਨਾ ਹੋਣ, ਸਾਬਤ ਕੱਚੇ ਚੌਲਾਂ ਦੇ ਦਾਣੇ ਲੈਣੇ ਆ। 14 ਹੀ ਚਿੱਟੀਆਂ ਕੌਡੀਆਂ ਲੈ ਆਓ, ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣੀਆਂ, ਉਹ ਵੀ ਅਖੰਡਿਤ ਲੈ ਆਇਓ, ਕਈ ਵਾਰੀ ਟੁੱਟੀਆਂ ਦੇ ਦਿੰਦੇ ਆ। ਸੋ 14 14 ਦੀ ਗਿਣਤੀ ਹੋਏਗੀ ਦੋਨਾਂ ਚੀਜ਼ਾਂ ਦੀ। ਨਾਲ ਤੁਸੀਂ ਰੱਖੋਗੇ ਇੱਕ ਛੋਟੀ ਤੁਹਾਨੂੰ ਚਾਹੀਦੀ ਆ ਪਿੱਤਲ ਦੀ ਥਾਲੀ ਜਾਂ ਫਿਰ ਮਿੱਟੀ ਦੀ ਥਾਲੀ ਵੀ ਤੁਸੀਂ ਲੈ ਸਕਦੇ ਹੋ। ਦੀਵੇ ਵੀ ਮਿੱਟੀ ਦੇ ਬਣੇ ਹੁੰਦੇ ਆ, ਮਿੱਟੀ ਦੀ ਇੱਕ ਥਾਲੀ ਵੀ ਉਹਨਾਂ ਕੋਲ ਘੁਮਿਆਰਾਂ ਕੋਲੋਂ ਮਿਲ ਜਾਂਦੀ ਹੈ ਜਾਂ ਦੀਵੇ ਵੇਚਣ ਵਾਲਿਆਂ ਕੋਲੋਂ ਮਿਲ ਜਾਂਦੀ ਹੈ। ਇੱਕ ਮਿੱਟੀ ਦਾ ਹੀ ਦੀਵਾ ਲੈਣਾ ਹੈ, ਦੇਸੀ ਘਿਓ ਚਾਹੀਦਾ ਤੇ ਉਸ ਦੀਵੇ ਵਿੱਚ ਪਾਉਣ ਲਈ ਇੱਕ ਸੁੱਚੇ ਰੂੰ ਦੀ ਬੱਤੀ, ਥੋੜ੍ਹਾ ਜਿਹਾ ਕੁਮਕੁਮ ਤੇ ਗੰਗਾ ਜਲ। ਗੰਗਾ ਜਲ ਨਹੀਂ ਹੁੰਦਾ ਕਈ ਵਾਰੀ ਤਾਂ ਤੁਸੀਂ ਵੀ ਕਿਸੇ ਵੀ ਸਰੋਵਰ ਦਾ ਪਵਿੱਤਰ ਹੋਲੀ ਵਾਟਰ ਰੱਖ ਸਕਦੇ ਹੋ। ਕੁਮਕੁਮ ਵੀ ਪੂਜਾ ਦੀ ਦੁਕਾਨ ਤੋਂ ਮਿਲ ਜਾਣੀ ਹੈ। ਇਹ ਸਾਰੀਆਂ ਅਸਲ 'ਚ ਚੀਜ਼ਾਂ ਪੂਜਾ ਦੀ ਦੁਕਾਨ ਤੋਂ ਮਿਲ ਜਾਣੀਆਂ, ਜਿੱਥੇ ਪੂਜਾ ਸਮੱਗਰੀ ਮਿਲਦੀ ਹੈ। ਤੁਸੀਂ ਕਿਵੇਂ ਇਸ ਨੂੰ ਸੰਪੂਰਨ ਕਰੋਗੇ? ਕਰਮ ਵਿਧੀ ਕੀ ਹੈ? ਥਾਲੀ ਦੇ ਵਿੱਚ ਪਹਿਲਾਂ ਤੁਸੀਂ ਗੰਗਾ ਜਲ ਛਿੜਕ ਲੈਣਾ, ਭਾਵ ਥਾਲੀ ਹੋ ਜਾਏਗੀ ਸ਼ੁੱਧ। ਦੋ ਚਾਰ ਛਿੱਟੇ ਮਾਰ ਲੈਣੇ ਆ। 14 ਕੱਚੇ ਚੌਲਾਂ ਦੇ ਦਾਣੇ ਦੂਰ ਦੂਰ ਰੱਖਣੇ ਆ, ਇਹ ਪ੍ਰਤੀਕ ਹੋਣਗੇ 14 ਲੋਕਾਂ ਦਾ, ਭੂ ਲੋਕ ਤੋਂ ਲੈ ਕੇ ਸਤਿਆ ਲੋਕ ਤੱਕ ਦੇ 14 ਲੋਕਾਂ 'ਚ ਇਹ 14 ਕੱਚੇ ਜਿਹੜੇ ਚੌਲਾਂ ਦੇ ਦਾਣੇ ਰੱਖਣੇ ਆ, ਇਹ ਉਹਨਾਂ ਦਾ ਪ੍ਰਤੀਕ ਮੰਨੇ ਜਾਂਦੇ ਆ। ਫਿਰ ਤੁਸੀਂ ਕੀ ਕਰੋਗੇ, ਹਰੇਕ ਚੌਲ ਦੇ ਉੱਤੇ ਇੱਕ ਇੱਕ ਚਿੱਟੀ ਕੌਡੀ ਰੱਖ ਦੇਣੀ ਹੈ। ਹਰੇਕ ਚੌਲ ਦੇ ਉੱਤੇ ਇੱਕ ਇੱਕ ਚਿੱਟੀ ਕੌਡੀ ਰੱਖੋਗੇ। ਥਾਲੀ ਦੇ ਸਾਹਮਣੇ ਘਿਓ ਦਾ ਦੀਵਾ ਜਗਾਉਣਾ ਆ, ਬਹਿ ਜਾਣਾ ਚੌਂਕੜਾ ਮਾਰ ਕੇ, ਮੰਤਰ ਜਾਪ ਕਰੋਗੇ, ਉਹ ਵੀ 14 ਵਾਰੀ ਕਰਨਾ ਹੈ। 14 14 14 ਬਸ। ਮੰਤਰ ਹੈ ਓਮ ਸ਼੍ਰੀ ਲਕਸ਼ਮਯ ਨਮः। ਸੋ ਇਸ ਮੰਤਰ ਦਾ ਜਾਪ ਕਰੋਗੇ, ਓਮ ਸ਼੍ਰੀ ਲਕਸ਼ਮਯ ਨਮः। ਮਨ 'ਚ ਪ੍ਰਾਰਥਨਾ ਕਰਨੀ ਹੈ ਕਿ ਮਾਂ ਲਕਸ਼ਮੀ ਘਰ 'ਚ ਸਦਾ ਧਨ, ਅੰਨ ਤੇ ਪ੍ਰਕਾਸ਼ ਦੀ ਵਰਖਾ ਕਰਦੀ ਰਹਿਣਾ। ਰਾਤ ਨੂੰ ਇਹ ਥਾਲੀ ਮਾਂ ਲਕਸ਼ਮੀ ਦੇ ਕੋਲ ਹੀ ਪਈ ਰਹਿਣ ਦੇਣੀ ਹੈ। ਸਵੇਰੇ ਜਦੋਂ ਦਿਨ ਚੜ੍ਹਿਆ, ਇਹ 14 ਕੌਡੀਆਂ ਇਕੱਠੀਆਂ ਕਰ ਲੈਣੀਆਂ, 14 ਹੀ ਅਖੰਡਿਤ ਚੌਲਾਂ ਦੇ ਦਾਣੇ ਇਕੱਠੇ ਕਰ ਲੈਣੇ ਆ। ਤੁਸੀਂ ਇਹਨਾਂ ਨੂੰ ਸੰਭਾਲ ਕੇ ਥੋੜ੍ਹੀ ਜਿਹੀ ਪੋਟਲੀ 'ਚ ਜਾਂ ਰੂੰ 'ਚ ਰੱਖ ਕੇ ਆਪਣੇ ਧਨ ਸਥਾਨ ਤੇ ਜਾਂ ਤਿਜੋਰੀ 'ਚ ਜਾਂ ਲੋਕਰ, ਜਿੱਥੇ ਵੀ ਤੁਸੀਂ ਪੈਸੇ ਰੱਖਦੇ ਹੋ, ਉੱਥੇ ਇਹਨਾਂ ਪਵਿੱਤਰ ਚੀਜ਼ਾਂ ਨੂੰ ਰੱਖ ਲੈਣਾ। ਇਸ ਵਿਧੀ ਦਾ ਭਾਵ ਅਰਥ ਪਤਾ ਕੀ ਆ? ਕੱਚੇ ਚੌਲ ਹੁੰਦੇ ਆ ਅਖੰਡਿਤ ਅੰਨ ਤੱਤ, ਅਵਿਨਾਸ਼ੀ ਸ਼ਕਤੀ ਦਾ ਪ੍ਰਤੀਕ ਹੈ। ਕੌਡੀ ਲਕਸ਼ਮੀ ਦਾ ਪ੍ਰਤੀਕ ਹੈ। ਤੇ 14 ਦੀ ਗਿਣਤੀ ਜਿਹੜੀ ਅਸੀਂ ਰੱਖੀ, ਅਸੀਂ 15 ਕਿਉਂ ਨਹੀਂ ਲੈ ਲਏ, 13 ਕਿਉਂ ਨਹੀਂ ਲੈ ਲਏ? ਨਹੀਂ, ਪੁਰਾਤਨ ਗ੍ਰੰਥਾਂ 'ਚ 14 ਦਾ ਮਹੱਤਵ ਹੈ। 14 ਲੋਕਾਂ ਦੀ ਗੱਲ ਆ ਗਈ, 14 ਸ਼ਕਤੀਆਂ ਦਾ ਸੰਬੰਧ ਹੈ। ਇਸ 14 ਦੀ ਗਿਣਤੀ ਪਿੱਛੇ ਤਰਕ ਇਹ ਹੈ। ਇਹ ਉਪਾਅ ਜਦੋਂ ਕਰੋਗੇ, ਤੁਹਾਡੇ ਘਰ ਧਨ, ਸੁਭਾਗ ਤੇ ਨੈਗੇਟਿਵ ਊਰਜਾ ਦਾ ਨਾਸ਼ ਹੋ ਜਾਏਗਾ, ਧਨ ਤੇ ਸੁਭਾਗ ਦੀ ਪ੍ਰਾਪਤੀ ਹੋ ਜਾਏਗੀ। ਅਸਲ 'ਚ ਕਿਸ ਫਲ ਦੀ ਪ੍ਰਾਪਤੀ ਤੁਹਾਨੂੰ ਹੋਰ ਹੋਏਗੀ? ਜਿਹੜਾ ਵੀ ਘਰ ਇਹ ਉਪਾਅ ਅੱਜ ਰਾਤ ਨਰਕ ਚੌਦਸ ਜਦੋਂ ਯਮਦੀਪ ਦਾਨ ਕਰਨਾ ਹੈ, ਉਸ ਵੇਲੇ ਉਪਾਅ ਕਰੇਗਾ, ਉੱਥੋਂ ਨਰਕ ਤੱਤ ਦੂਰ ਰਹਿਣਗੇ। ਇਹ ਚੌਦਸ ਦੀ ਰਾਤ ਲਕਸ਼ਮੀ ਪ੍ਰਵੇਸ਼ ਦਿਵਸ ਹੁੰਦਾ ਹੈ, ਸੋ ਲਕਸ਼ਮੀ ਦੀ ਆਮਦ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਏਗਾ ਤੁਹਾਨੂੰ। ਅਸੀਂ ਸਾਰੇ ਆਪਣੇ ਘਰ ਦੇ ਦਰਵਾਜ਼ੇ ਖੋਲ੍ਹ ਲਏ ਇਹ ਵਿਧੀ ਵਿਧਾਨ ਕਰਕੇ। ਇਹ ਉਪਾਅ ਕਰਨ ਵਾਲੇ ਘਰਾਂ ਤੋਂ ਨਰਕ ਤੱਤ ਦੂਰ ਰਹਿਣਾ ਤੇ ਮਾਂ ਲਕਸ਼ਮੀ ਦੇ 14 ਰੂਪ ਖੁਦ ਤੁਹਾਨੂੰ ਆਸ਼ੀਰਵਾਦ ਦੇਣ ਆਉਣਗੇ ਐਨਰਜੀ ਦੇ ਰੂਪ 'ਚ। ਮਹਿਸੂਸ ਕਰੋਗੇ ਤੁਸੀਂ ਕਿ ਤੁਹਾਡੇ ਦਿਨ ਫਿਰਨੇ ਸ਼ੁਰੂ ਹੋ ਗਏ। ਭਾਵ ਜੇ ਕਿਤੇ ਕੋਈ ਪਹਿਲੇ ਜਾਂ ਵਰਤਮਾਨ ਦਿਨਾਂ 'ਚ ਕੋਈ ਕਮੀ ਪੇਸ਼ੀ ਸੀ, ਉਹ ਸਾਰੀਆਂ ਕਮੀਆਂ ਪੇਸ਼ੀਆਂ ਹੌਲੀ ਹੌਲੀ ਕਰੈਕਟ ਹੋਣੀਆਂ ਸ਼ੁਰੂ ਹੋ ਜਾਣੀਆਂ। ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਪਹਿਲਾਂ ਕਦੀ ਇਹ ਪੂਜਾ ਵਿਧੀ ਕੀਤੀ ਹੈ ਜਾਂ ਮੇਰੇ Dr13Kaur ਦੇ ਚੈਨਲ ਰਾਹੀਂ ਡਾਕਟਰ 13 Kaur ਕੋਲੋਂ ਹੀ ਇਹ ਵਿਧੀ ਸੁਣੀ ਹੈ। ਜੇ ਕੀਤੀ ਹੈ ਤਾਂ ਫਿਰ ਕਿਹੜੇ ਰੰਗ ਦੀਆਂ ਕੌਡੀਆਂ ਤੁਸੀਂ ਵਰਤਦੇ ਰਹੇ ਆ ਆਪਣੇ ਘਰ 'ਚ, ਮੈਨੂੰ ਦੱਸਣਾ। ਕਈ ਵਾਰੀ ਖਾਨਦਾਨੀ ਇੱਦਾਂ ਦੇ ਲੋਕਾਚਾਰ ਉਪਾਅ ਚੱਲਦੇ ਹੁੰਦੇ ਆ ਤੇ ਤੁਹਾਨੂੰ ਪਤਾ ਹੁੰਦਾ, ਮੈਨੂੰ ਦੱਸਣਾ ਜ਼ਰੂਰ ਹੈ।
ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਡਾਕਟਰ 13 ਕੌਰ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਹਾਈਪ ਦੀ ਆਪਸ਼ਨ ਦਬਾ ਦਿਓ, ਜੁਆਇਨ ਦੀ ਆਪਸ਼ਨ ਦਬਾ ਲਓ। ਮਿਲਾਂਗੇ ਕੱਲ ਇੱਕ ਨਵੇਂ ਵਿਸ਼ੇ ਨਾਲ। ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਟਿਲ then bye bye ਕਵਾਂ, ਪਲੀਜ਼ ਅੱਜ ਨਰਕ ਚੌਦਸ ਹੈ, ਅੱਜ ਹੀ ਰਾਤ ਨੂੰ ਤੁਸੀਂ ਇਹ ਉਪਾਅ ਕਰਨਾ ਹੈ ਔਰ ਤੁਹਾਡਾ ਭਲਾ ਇਸੇ ਵਿੱਚ ਹੈ ਕਿ ਇਸ ਪਵਿੱਤਰ ਰਸਮ ਦੌਰਾਨ ਬਾਕੀਆਂ ਨੂੰ ਵੀ ਫਾਇਦਾ ਪਹੁੰਚੇ। ਮੇਰੀ ਇਸ ਵੀਡੀਓ ਨੂੰ ਕਿਰਪਾ ਕਰਕੇ ਹਰੇਕ ਜਣਾ 5-5 ਤੌਰ ਤੇ ਅੱਗੇ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੱਸਦੇ ਵਸਦੇ ਰਹੋ, ਖੁਸ਼ ਰਹੋ। ਖੁਸ਼ੀਆਂ ਦੇ ਤਿਉਹਾਰ ਤੁਹਾਡੇ ਜੀਵਨ 'ਚ ਖੁਸ਼ੀਆਂ ਲਿਆਉਣ, ਲਹਿਰਾਂ ਬਹਿਰਾਂ ਲਾ ਦੇਣ, ਇਹ ਮੇਰੀਆਂ ਸ਼ੁਭ ਇੱਛਾਵਾਂ, ਸ਼ੁਭ ਕਾਮਨਾਵਾਂ। Till then, bye bye.